ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਫਾਜ਼ਿਲਕਾ ਜ਼ਿਲ੍ਹੇ ਦੀ ਮੰਡੀ ਲਾਧੂਕਾ ਦੇ ਰੇਲਵੇ ਸਟੇਸ਼ਨ ਦੇ ਹਾਲ। ਇੱਥੇ ਹਮੇਸ਼ਾ ਜਿੱਥੇ ਟੋਇਲਟ ਬਾਥਰੂਮ ਨੂੰ ਤਾਲੇ ਹੀ ਲੱਗੇ ਰਹਿੰਦੇ ਆ। ਤੁਸੀਂ ਵੇਖੋ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਵੇਖੋ, ਇਹ ਜੈਂਟਸ ਬਾਥਰੂਮ, ਸ਼ੌਚਾਲੇ ਔਰ ਅੰਗਹੀਣ, ਇਹ ਵੀ ਬਿਲਕੁਲ ਬੰਦ ਔਰਤਾਂ ਲਈ, ਇਹ ਅੰਗਹੀਣ ਵਿਕਲਾਂਗ ਵਿਅਕਤੀਆਂ ਲਈ ਇਹ ਵੀ ਬਿਲਕੁਲ ਬੰਦ। ਇਹ ਹਮੇਸ਼ਾ ਬੰਦ ਹੀ ਰਹਿੰਦੇ ਆ। ਜਿੰਨੀਆਂ ਵਾਰੀ ਵੀ ਅਸੀਂ ਇੱਥੇ ਗਏ ਆ, ਇਹ ਹਮੇਸ਼ਾ ਤਾਲੇ ਹੀ ਲੱਗੇ ਹੁੰਦੇ ਆ।
ਆਪਣੇ ਰੇਲਵੇ ਸਟੇਸ਼ਨ ਮੰਡੀ ਲਾਧੂਕਾ ਖੜੇ ਸੀ ਤੇ ਕਈ ਵਾਰੀ ਇੱਥੇ ਮੌਕਾ ਮਿਲਦਾ ਆਉਣ ਦਾ, ਪਰ ਤੁਸੀਂ ਦੇਖ ਰਹੇ ਹੋ ਤਿੰਨੋਂ ਜਿਹੜੇ ਕਿ ਟਾਇਲਟ ਬਾਥਰੂਮ, ਭਾਵੇਂ ਔਰਤਾਂ ਵਾਲਾ ਹੈ, ਭਾਵੇਂ ਵਿਕਲਾਂਗ ਵਾਲਾ, ਅੰਗਹੀਣ ਵਾਲਾ ਤੇ ਮਰਦਾਂ ਵਾਲਾ, ਸਾਰਿਆਂ ਨੂੰ ਹਮੇਸ਼ਾ ਹੀ ਤਾਲੇ ਲੱਗੇ ਰਹਿੰਦੇ ਨੇ, ਹਮੇਸ਼ਾ ਬੰਦ ਰਹਿੰਦੇ ਨੇ। ਗੱਡੀ ਦੇ ਟਾਈਮ ਤੇ ਵੀ ਨਹੀਂ ਇਹਨਾਂ ਨੂੰ ਓਪਨ ਕੀਤਾ ਜਾਂਦਾ। ਤੁਸੀਂ ਵੇਖ ਰਹੇ ਹੋ ਤਸਵੀਰਾਂ, ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਪਹੁੰਚੇ। ਭਾਵੇਂ ਸਰਕਾਰ ਸਫਾਈ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਮੋਦੀ ਸਰਕਾਰ, ਸੈਂਟਰ ਸਰਕਾਰ, ਪਰ ਕਿਤੇ ਨਾ ਕਿਤੇ ਅਜੇ ਵੀ ਇਹ ਅਧੂਰੇ ਨੇ ਕੰਮ ਜਿਹੜੇ ਕਿ ਤੁਸੀਂ ਵੇਖ ਰਹੇ ਹੋ। ਭਾਵੇਂ ਬੇਸ਼ੱਕ ਬਣੇ ਹੋਏ ਨੇ, ਪਰ ਤਾਲੇ ਲੱਗੇ ਰਹਿੰਦੇ ਨੇ ਇੱਥੇ ਹਮੇਸ਼ਾ। ਕਈ ਵਾਰੀ ਪਹਿਲੇ ਵੀ ਇੱਕ ਵਾਰ ਅਸੀਂ ਇੱਥੇ ਖਬਰ ਪ੍ਰਕਾਸ਼ਿਤ ਕਰਕੇ ਗਏ ਹਾਂ, ਪਰ ਕੋਈ ਅਸਰ ਦੇਖਣ ਨੂੰ ਨਹੀਂ ਮਿਲਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੋ ਸੈਂਟਰ ਸਰਕਾਰ ਦੇ ਕੰਨਾਂ ਤੱਕ ਜੂੰ ਸਰਕੇ ਔਰ ਪਹੁੰਚੇ ਵੀਡੀਓ। ਟ੍ਰੇਨਾਂ ਦੀ ਕ੍ਰੋਸਿੰਗ ਵੀ ਹੈਗੀ ਆ ਤੇ ਟ੍ਰੇਨਾਂ ਜਿਹੜੀਆਂ ਕਿ ਦੋ ਆਂਦਰੀਆਂ ਕ੍ਰੋਸਿੰਗ ਆ, ਲਗਭਗ ਇੰਨਾ ਸਮਾਂ ਲੱਗਦਾ, ਯਾਤਰੀਆਂ ਨੂੰ ਵੀ ਦਿੱਕਤ ਆਉਂਦੀ ਹੈ ਇੱਥੋਂ ਆਉਣ ਵਾਲਿਆਂ ਨੂੰ, ਤੇ ਇਹ ਹਮੇਸ਼ਾ ਤਾਲੇ ਬੰਦ ਹੀ ਰਹਿੰਦੇ ਆ। ਤੁਸੀਂ ਦੇਖ ਰਹੇ ਹੋ, ਟ੍ਰੇਨਾਂ ਦੇ ਆਉਣ ਦੇ ਟਾਈਮ ਤੇ ਵੀ ਨਹੀਂ ਇਹ ਓਪਨ ਕੀਤੇ ਜਾਂਦੇ। ਨਾਲ।